ਜੰਗੀ ਫਤਰ ਤੇ ਚੱਲ ਰਿਹਾ ਹੈਗਾ ਟੀਮਸ ਸਾਡੀਆਂ ਅੱਜ ਤੋਂ ਵਿਜ਼ਿਟ ਵੀ ਸ਼ੁਰੂ ਕਰਨੀਆਂ ਤਾਂਕਿ ਮੌਕੇ ਤੇ ਜੋ ਕੋਈ ਕਮੀ ਪੇਸ਼ੀ ਹੈਗੀ ਹੈ ਉਹਨੂੰ ਕੰਪਲੀਟ ਕਰਾਇਆ ਜਾ ਸਕੇ ਇੱਕ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ ਬੱਸਸ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਸ਼ਟਲ ਬੱਸਸ ਹੋਣਗੀਆਂ ਤੇ ਈ ਰਿਕਸ਼ਾ ਹੋਣਗੇ ਤਾਂਕਿ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਉਹ ਪਾਰਕਿੰਗ ਏਰੀਆ ਤੋਂ ਜਿਹੜਾ ਸਾਡਾ ਨੋ ట్రాਫਿਕ ਜ਼ੋਨ ਹੈ ਉਹਦੇ ਤੱਕ ਉਹ ਸ਼ਟਲ ਬੱਸ ਸਰਵਿਸ ਆ ਸਕਣ ਤੇ ਅੱਗੇ ਫਿਰ ਉਹ ਫੈਦਰ ਜਾ ਕੇ ਆਰਾਮ ਨਾਲ ਮਥਾ ਟਿਕ ਸਕਦਾ ਵੀਆਈਪੀ ਪਾਸਸ ਕੋਈ ਵੀ ਇਸ਼ੂ ਨਹੀਂ ਕੀਤੇ ਜਾਣਗੇ ਜਿਵੇਂ ਕਿ ਪਿਛਲੇ ਸਾਲ ਨਹੀਂ ਇਸ਼ੂ ਕੀਤੇ ਗਏ ਸੀਗੇ ਤੇ ਸਿਰਫ ਜੋ ਕਿ ਗਵਰਨਮੈਂਟ ਡਿਊਟੀ ਤੇ ਹੋਣਗੇ ਕਿਉਂਕਿ ਦਫਤਰ ਦਾ ਕੰਮ ਹੁੰਦਾ ਉਹਨਾਂ ਨੂੰ ਪਹੁੰਚਣਾ ਜ਼ਰੂਰੀ ਹੁੰਦਾ ਉਹ ਹੋਏਗਾ ਬਟ ਉਹਨਾਂ ਨੂੰ ਵੀ ਸਾਡੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਕਾਰ ਪੂਲਿੰਗ ਕੀਤੀ ਜਾਏ ਜੇ ਕੋਈ ਕਾਰ ਤੇ ਆ ਰਿਹਾ ਜੇ ਕੋਈ ਸਕੂਟਰ ਤੇ ਆ ਰਿਹਾ ਹੈਗਾ ਉਹ ਆਪਣੇ ਲੈ ਕੇ ਆ ਸਕਦੇ ਨੇ ਉਹ ਟਾਈਮ ਤੋਂ ਪਹਿਲਾਂ ਆਨ ਰਸ਼ ਹੋਣ ਤੋਂ ਪਹਿਲਾਂ ਦਫ਼ਤਰ ਪਹੁੰਚਣ ਤੇ ਜਦੋਂ ਆ ਰਸ਼ ਖਤਮ ਹੁੰਦਾ ਹੈ ਉਦੋਂ ਫਿਰ ਉਹ ਜਾ ਸਕਦੇ ਨੇ ਪਾਰਕਿੰਗ ਪੁਆਇੰਟ ਬਣਾਈ ਪਾਰਕਿੰਗ ਪੁਆਇੰਟ ਸਾਡੇ 5 ਪੁਆਇੰਟਸ ਹੁੰਦੇ ਨੇ 8 ਸਾਲ ਦੀ ਤਰ੍ਹਾਂ ਉਹ ਬਣਾਏ ਗਏ ਨੇ ਤੇ ਉੱਥੇ ਅਰੇਂਜਮੈਂਟਸ ਠੀਕ ਚੱਲ ਰਹੀ ਹੈ ਉੱਥੇ ਅਸੀਂ ਜੋ ਵੀ ਘਾ ਸੇਗਾ ਉਹ ਕਲੀਅਰ ਕਰਾ ਦਿੱਤਾ ਗਿਆ ਹੈ ਤੇ ਨਾਲ ਹੀ ਉਥੇ ਬਿਜਲੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹ ਜੋ ਪੱਟੀ ਵੀ ਕਰਕੇ ਜਰੂਰੀ ਲਗਾਈ ਜਾ ਰਹੀ ਹੈ। yellow ਪੱਟੀ ਅਸੀਂ ਇਸ ਵਾਰੀ ਲਗਾ ਰਹੇ ਹੈਗੇ ਕਿਉਂਕਿ ਜਿਹੜੀਆਂ ਦੁਕਾਨਾਂ ਲੱਗਦੀਆਂ ਨੇ ਉਹ ਸੜਕ ਤੱਕ ਆ ਜਾਂਦੇ ਨੇ ਉਹ ਉਹਨਾਂ ਨੂੰ ਤਾਂ ਕਿ ਉਸ ਏਰੀਆ ਚ ਸੀਮਿਤ ਰਹਿਣ ਤੇ ਸੜਕ ਤੇ ਲੋਕਾਂ ਨੂੰ ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਕਿ ਸ਼ਰਾਬ ਦੇ ਥੈਕਾਂ ਚਰਾਬ ਦੇ ਠੇਕੇਾਂ ਦੀ ਪੂਰਨ پابੰਦੀ 3 ਦਿਨ ਲਈ 3 ਕਿਲੋਮੀਟਰ ਦੇ ਰੇਡੀਅਸ 'ਚ ਹਰ ਸਾਲ ਦੀ ਤਰ੍ਹਾਂ ਹੋਏਗੀ ਇਸ ਤੋਂ ਇਲਾਵਾ ਹੋਰ ਵੀ ਠੇਕੇ ਆਈਡੈਂਟੀਫਾਈ ਕੀਤੇ ਗਏ ਨੇ ਉਹਨਾਂ ਤੇ ਵੀ ਆਰਡਰਸ ਜਲਦੀ ਇਸ਼ੂ ਹੋ ਜਾਣਗੇ ਅੱਜ ਦੀ ਡੇਟ ਸਾਨੂੰ ਉਮੀਦ ਹੈ ਕਿ ਅਸੀਂ ਆਰਡਰਸ ਇਸ਼ੂ ਕਰ ਦਾਂਗੇ ਕੁਝ ਨਵਾਂ ਕੀ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨਸੀ ਮਾਨ ਸਾਹਿਬ ਜਿਨ੍ਹਾਂ ਨੇ 28 ਦਸੰਬਰ ਨੂੰ ਛੁੱਟੀ ਦਾ ਐਲਾਨ ਕੀਤਾ ਔਰ ਜੋ ਪਿਛਲੇ ਸਾਲ ਮਾਨ ਸਾਹਿਬ ਆ ਕੇ ਗਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕੇ ਗਏ ਤੇ ਨਾਲ ਦੀ ਨਾਲ ਜੋ एलान ਕੀਤੇ ਸੀ ਪੰਜ ਸੜਕਾਂ ਉਹ ਤਿਆਰ ਹੋ ਗਈਆਂ ਤੇ ਟਾਇਲਟਸ ਦਾ ਜਿਹੜਾ एलान ਕੀਤਾ ਕਿਉਂਕਿ ਸੰਗਤ ਬਹੁਤ ਵੱਡੀ ਤਦਾਦ ਚ ਆਉਂਦੀ ਹੈ ਜਿਹੜੇ ਮੋਬਾਈਲ ਟਾਇਲਟਸ ਹੁੰਦੇ ਉਹ ਘਟ ਜਾਂਦੇ ਸੰਗਤ ਲਈ ਤੇ 21 ਵੱਡੇ ਜਿਹੜੇ ਅਸੀਂ ਟਾਇਲਟਸ ਬਣਾਏ ਸੀ ਬਲੌਕ ਬਣਾਏ ਸੀ ਜਿਨ੍ਹਾਂ ਵਿੱਚੋਂ ਤਕਰੀਬਨ 16 ਬਲੌਕ ਸਿੱਖ ਸਭਾ ਵੇਲੇ ਇਸ ਵਾਰ ਤਿਆਰ ਨੇ ਔਰ ਸੰਗਤ ਉਹਨਾਂ ਨੂੰ ਯੂਜ਼ ਕਰ ਸਕੂਗੀ ਜਿਨ੍ਹਾਂ ਨਾਲ ਬਹੁਤ ਵੱਡੀ ਰਾਹਤ ਮਿਲੂਗੀ ਔਰ ਬਾਕੀ ਪਿਛਲੇ ਸਾਲ ਅਸੀਂ ਦੇਖਿਆ ਦੀ ਸੰਗਤ ਦੇ ਵਿੱਚ ਇੱਕ ਹੈਗਾ ਸੀ ਕਿ ਜਿਹੜੇ ਠੇਕੇ ਨੇ ਸ਼ਹਿਰ ਤੋਂ ਜਿਹੜੇ ਬਾਹਰ ਆ ਉਹ ਵੀ ਬੰਦ ਹੋਣੇ ਚਾਹੀਦੇ ਆ ਸੋ ਸਾਡੇ ਪ੍ਰਸ਼ਾਸਨ ਨੇ ਡੀ ਸਾਹਿਬ ਨੇ ਨਿਰਧਾਰਨ ਕਰਕੇ ਜਿਹੜੇ ਪਿਛਲੇ ਵਾਰ 10 ਠੇਕੇ ਬੰਦ ਸੀ ਰੇਡੀਅਸ ਵਧਾ ਕੇ ਉਹ 18 ਠੇਕੇ ਤਕਰੀਬਨ ਬੰਦ ਹੋਣਗੇ ਔਰ ਉਹ ਬੰਦ ਵੀ 3 ਦਿਨਾਂ ਲਈ 26 27 28 ਦਸੰਬਰ ਲਈ ਰਾਤ ਦੇ 12 ਵਜੇ ਤੱਕ ਸੋ ਨਵਾਂ ਜਿਹੜਾ ਸਿਸਟਮ ਹੈ ਸਾਡਾ ਪ੍ਰਸ਼ਾਸਨ ਕਰ ਰਿਹਾ ਹੈ ਬੜਾ ਵਧੀਆ ਕੰਮ ਚੱਲ ਰਹੇ ਨੇ ਚਾਹੇ ਸੜਕਾਂ ਦੀ ਸਫਾਈ ਦਾ ਕੰਮ ਹੈ ਬਰਮਾਂ ਦਾ ਕੰਮ ਹੈ ਲਾਈਟਾਂ ਦਾ ਕੰਮ ਹੈ ਪ੍ਰਸ਼ਾਸਨ ਦਿਨ ਰਾਤ ਕਰਕੇ ਕੰਮ ਕਰ ਰਿਹਾ ਸਾਡੇ ਫਤੇਗੜ ਸਾਹਿਬ ਜਿਹੜਾ ਪ੍ਰਸ਼ਾਸਨ ਇਸ ਖੁਲੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕੁਝ ਮੈਡੀਕਲ ਇਹਨਾਂ ਦਾ ਕੀ ਕੀਤਾ ਜਾਂਦਾ ਹੈ ਮੈਡੀਕਲ ਟੀਮ ਹੈ ਜਿਵੇਂ ਡੀ ਸਾਹਿਬ ਨੇ ਦੱਸਿਆ ਕਿ ਮੈਡੀਕਲ ਟੀਮ ਹੈ ਪਿਛਲੇ ਸਾਲ ਨਾਲ ਵਧਾਈਆਂ ਡਾਕਟਰ ਸਾਹਿਬ ਹੋ ਰਹਣਗੇ ਤੇ ਪੁਆਇੰਟ ਬਣਾਏ ਗਏ ਨੇ ਜਿੱਥੇ ਮੈਡੀਕਲ ਵੀ ਬਿਜਲੀ ਬੋਰਡ ਵੀ ਸਾਰੇ ਜਿਹੜੇ ਡਾਕਟਰ ਸਾਹਿਬਾਨ ਸੰਗ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ